ਕੱਪੜੇ ਸਹੀ ਹੈ, ਜੈਕਟ ਸਹੀ ਹੈ। ਜੀ, P NEWS 13 TV ਦੇਖਦੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀ ਸਿੰਘ। ਇਸ ਵਕਤ ਅਸੀਂ ਖੜੇ ਹਾਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ, ਜਿੱਥੇ ਬੀਕੇਯੂ ਕਾਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਉਹ ਚੱਕਾ ਜਾਮ ਕਰ ਦਿੱਤਾ ਗਿਆ। ਅਸੀਂ ਸਤਲੁਜ ਪੁਲ ਦੇ ਨਜ਼ਦੀਕ ਫਿਲੌਰ ਦੇ ਹਾਈਵੇ ਤੇ ਖੜੇ ਹਾਂ। ਤੁਹਾਨੂੰ ਦਿਖਾ ਸਕਦੇ ਹਾਂ ਕਿ ਦੂਰ ਦੂਰ ਤੱਕ ਜਿਹੜੀਆਂ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਰਹੀਆਂ ਨੇ ਔਰ ਜਿਹੜੇ ਰਾਹਗੀਰ ਨੇ ਉਹ ਬਹੁਤ ਪਰੇਸ਼ਾਨ ਨੇ। ਔਰ ਇਹ ਜਿਹੜਾ ਰੋਸ ਆ, ਬੀਕੇਯੂ ਕਾਦੀਆਂ ਦੇ ਪ੍ਰਧਾਨ ਜ਼ਿਲ੍ਹਾ ਜਲੰਧਰ ਤੋਂ ਅਮਰੀਕ ਸਿੰਘ ਭਾਗ ਸਿੰਘ ਪੁਰੀ ਨੇ ਸਾਡੇ ਟੀਮ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੇ ਦੱਸਿਆ ਕਿ ਜੋ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਵੱਲੋਂ ਉਹਨਾਂ ਤੇ ਤਸ਼ੱਦਦ ਢਾਇਆ ਗਿਆ, ਜਿਹਦੇ ਵਿੱਚ ਇੱਕ ਕਿਸਾਨ ਸ਼ਹੀਦ ਹੋ ਗਿਆ, ਉਸ ਦੇ ਰੋਸ ਵਜੋਂ ਜਿਹੜਾ ਇਹ ਅੱਜ ਪੂਰੇ ਪੰਜਾਬ ਦੇ ਵਿੱਚ ਬੀਕੇਯੂ ਕਾਦੀਆਂ ਵੱਲੋਂ ਜਿਹੜਾ ਉਹ ਹਾਈਵੇ ਜਾਮ ਕਰਨ ਦੀ ਜਿਹੜੀ ਉਹ ਰਣਨੀਤੀ ਤੈਅ ਕੀਤੀ ਸੀ ਔਰ ਉਸੇ ਦੇ ਤਹਿਤ ਜਿਹੜਾ ਇਹ ਅੱਜ ਫਿਲੌਰ ਸਤਲੁਜ ਦਰਿਆ ਤੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਉਹ ਚੱਕਾ ਜਾਮ ਕੀਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਇਸ ਚੱਕੇ ਦੇ ਨਾਲ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਉਧਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਕਿ ਸਾਡੇ ਉੱਤੇ ਪੁਲਿਸ ਵੱਲੋਂ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ, ਉਸੇ ਦੇ ਤਹਿਤ ਜਿਹੜੇ ਸਾਡੇ ਕਿਸਾਨ ਵੀਰਾਂ ਦੇ ਉੱਤੇ ਸਾਡੇ ਦੇ ਨਾਲ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ। ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਵਾਹਨਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਜਾਮ ਦਾ ਕਿੰਨਾ ਵੱਡਾ ਜਿਹੜਾ ਦੂਰ ਦੂਰ ਤੱਕ ਲੱਗ ਚੁੱਕਾ ਹੈ। ਹਾਈਵੇ, ਨੈਸ਼ਨਲ ਹਾਈਵੇ ਜਾਮ ਕੀਤਾ, ਕੀ ਕਾਰਨ ਹੈ ਪ੍ਰਧਾਨ ਜੀ ਇਹਦਾ?
ਮੈਂ ਅਮਰੀਕ ਸਿੰਘ, ਪ੍ਰਧਾਨ, ਜ਼ਿਲ੍ਹਾ ਜਲੰਧਰ, ਬੀਕੇਯੂ ਕਾਦੀਆਂ ਜਥੇਬੰਦੀ। ਅੱਜ ਜਿਹੜਾ ਇਹ 11 ਤੋਂ 2 ਵਜੇ ਤੱਕ ਦਾ ਜਾਮ ਲਾਇਆ ਗਿਆ, ਉਹ ਕੱਲ ਜਿਹੜਾ ਇੱਕ ਸਾਡਾ ਬੱਚਾ ਸ਼ੁਭਕਰਮਦੀਪ ਸਿੰਘ ਕਿਸਾਨਾਂ ਦੀ ਆਪਣੇ ਹੱਕਾਂ ਦੀ ਲੜਾਈ ਲੜਦਾ ਖਨੌਰੀ ਬਾਰਡਰ ਵਿੱਚ, ਸਰਕਾਰਾਂ ਦੇ ਪ੍ਰਸ਼ਾਸਨ ਨੇ, ਪੁਲਿਸ ਨੇ ਉਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਉਹਦੇ ਰੋਸ ਵਜੋਂ ਇਹ ਜਿਹੜਾ ਅੱਜ 3 ਘੰਟੇ ਦਾ ਸਾਡਾ ਇਹ ਜਾਮ ਸੀਗਾ, ਪਰ ਅਸੀਂ ਲੋਕਾਂ ਦੀ ਨਜ਼ਾਕਤ ਨੂੰ ਦੇਖਦੇ ਹੋਏ 2 ਘੰਟੇ ਦੇ ਵਿੱਚ ਹੀ ਸਮਾਪਤ ਕਰ ਦਿੱਤਾ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡੀਆਂ ਹੱਕੀ ਮੰਗਾਂ ਉਹ ਜਲਦੀ ਉਹਦੀ ਭਰਵਾਈ ਕਰੇ, ਕਿਸਾਨਾਂ ਨੂੰ ਦੁਖੀ ਨਾ ਕਰੇ। ਅਸੀਂ ਰੋਡਾਂ ਤੇ ਆਉਂਦੇ ਹਾਂ, ਆਮ ਪਬਲਿਕ ਦੁਖੀ ਹੁੰਦੀ ਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੋ ਸਾਡੀਆਂ ਮੰਗਾਂ ਤੁਸੀਂ ਪਿਛਲੇ ਅੰਦੋਲਨ ਵੇਲੇ ਮੰਨੀਆਂ ਸੀਗੀਆਂ, ਤੁਸੀਂ ਹਾਲੇ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕਰੋ। ਦੂਸਰਾ, ਇਹ ਜੋ ਨੈਸ਼ਨਲ ਹਾਈਵੇ ਆ, ਇਹਦੇ ਤੇ ਜਿਹੜੀ ਭਾਜਪਾ ਸਰਕਾਰ ਆ ਪੂਰਾ ਧੱਕਾ ਕਰ ਰਹੀ ਆ। ਸਾਡੇ ਜਿਹੜੇ ਕਿਸਾਨ ਸੀਗੇ ਉਹ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਰਹੇ ਸੀਗੇ, ਉਹਨਾਂ ਨੂੰ ਵੱਡੀਆਂ ਵੱਡੀਆਂ ਦੀਵਾਰਾਂ ਲਾ ਕੇ ਉੱਥੇ ਉਹਨਾਂ ਨੂੰ ਰੋਕ ਦਿੱਤਾ ਗਿਆ, ਜਿਹੜਾ ਕਿ ਕਾਨੂੰਨ ਦੇ ਉਲਟ ਆ। ਇਸ ਕਰਕੇ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਦੇ ਹਾਂ ਬਈ ਉਹਨਾਂ ਸਰਕਾਰਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਇਹ ਨੈਸ਼ਨਲ ਹਾਈਵੇ ਨੂੰ ਵੱਡੀਆਂ ਵੱਡੀਆਂ ਰੋਕਾਂ ਲਾ ਕੇ ਰੋਕਿਆ ਹੈਗਾ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡੀ ਅੱਜ ਐਸਕੇਐਮ ਦੀ ਮੀਟਿੰਗ, ਸਾਰੇ ਇੰਡੀਆ ਦੀ ਘੱਟੋ ਘੱਟ 400 ਤੋਂ ਉੱਪਰ ਜਥੇਬੰਦੀ ਜਿਹੜੀ ਮੀਟਿੰਗ ਹੋ ਰਹੀ ਆ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਬੜੇ ਸਖਤ ਫੈਸਲੇ ਲਏ ਜਾਣਗੇ। ਐਸਕੇਐਮ ਦੀ ਜੋ ਮੀਟਿੰਗ ਦੇ ਵਿੱਚ ਫੈਸਲਾ ਹੋਊਗਾ, ਅੱਗੇ ਤੋਂ ਉਹੀ ਰਣਨੀਤੀ ਨਾਲ ਅਸੀਂ ਚੱਲਾਂਗੇ ਜੀ।